ਸੁਲਤਾਨਪੁਰ ਲੋਧੀ ਇਲਾਕੇ 'ਚ ਸਰਗਰਮ ਹੋਏ ਚੋਰਾਂ ਦਾ ਗਿਰੋਹ ਜਿਹੜਾ ਹੈ, ਇਹ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਤੰਕ ਮਚਾ ਰਿਹਾ ਹੈ ਤੇ ਜਿਸ ਦੇ ਚਲਦਿਆਂ ਲੋਕਾਂ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਦੇ ਹੱਥ ਇਹਨਾਂ ਚੋਰਾਂ ਤੱਕ ਪਹੁੰਚਣ ਵਿੱਚ ਨਾਕਾਮ ਸਾਬਤ ਹੋ ਰਹੇ ਨੇ ਤੇ ਚੋਰ ਪਹਿਲਾਂ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ, ਪਰ ਹੁਣ ਇਹਨਾਂ ਬੇਖੌਫ ਚੋਰਾਂ ਨੇ ਛੁੱਟੀਆਂ ਮਨਾਉਣ ਗਏ ਵਕੀਲਾਂ ਨੂੰ ਵੀ ਨਹੀਂ ਬਖਸ਼ਿਆ। ਜ਼ਿਕਰਯੋਗ ਹੈ ਕਿ 15 ਜੂਨ ਤੋਂ ਨਿਆਂਇਕ ਕੰਪਲੈਕਸ ਵਿੱਚ ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਈਆਂ ਸਨ ਤੇ ਵਕੀਲ ਸਾਹਿਬਾਨ ਜਿਹੜੇ ਨੇ ਉਹ ਛੁੱਟੀਆਂ ਮਨਾਉਣ ਦੇ ਲਈ ਕਿਧਰੇ ਰਵਾਨਾ ਹੋਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰ ਰਹੇ ਸਨ ਤੇ ਪਹਿਲੇ ਦਿਨ ਹੀ ਇਸ ਗੱਲ ਦਾ ਫਾਇਦਾ ਚੁੱਕਿਆ ਹੋਇਆ ਬੇਖੌਫ ਚੋਰਾਂ ਵੱਲੋਂ ਜਿਹੜਾ ਹੈ ਨਿਆਂਇਕ ਕੰਪਲੈਕਸ ਨੂੰ ਜਿਹੜਾ ਹੈ ਨਿਸ਼ਾਨਾ ਬਣਾਉਂਦਿਆਂ ਇੱਥੇ ਵੱਖ-ਵੱਖ ਵਕੀਲਾਂ ਦੇ ਚੈਂਬਰਾਂ ਵਿੱਚ ਲੱਗੇ ਏਅਰ ਕੰਡੀਸ਼ਨਰਾਂ ਦਾ ਸਮਾਨ ਚੋਰੀ ਕਰ ਲਿਆ ਗਿਆ ਹੈ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜਰਨੈਲ ਸਿੰਘ ਸੰਧਾ ਦੇ ਅਨੁਸਾਰ ਚੋਰਾਂ ਵੱਲੋਂ ਕਰੀਬ 10 ਏਸੀਆਂ ਦੀਆਂ ਕਾਪਰ ਪਾਈਪਾਂ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਹੈ, ਜਿਸ ਦਾ ਨੋਟਿਸ ਲੈਂਦਿਆਂ ਹੋਇਆਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜਰਨੈਲ ਸਿੰਘ ਸੰਧਾ ਵੱਲੋਂ ਲਿਖਤ ਸ਼ਿਕਾਇਤ ਦੇ ਕੇ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ ਜਿਹੜੀ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਉੱਥੇ ਹੀ ਦੱਸ ਦਈਏ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਨੂੰ ਥਾਣਾ ਮੁਖੀ ਸੁਲਤਾਨਪੁਰ ਲੋਧੀ ਇੰਸਪੈਕਟਰ ਸੋਨਮਦੀਪ ਕੌਰ ਨੇ ਕਿਹਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਚੁੱਕਿਆ ਹੈ ਤੇ ਜਲਦੀ ਹੀ ਚੋਰ ਜਿਹੜੇ ਨੇ ਸਲਾਖਾਂ ਪਿੱਛੇ ਹੋਣਗੇ। ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਮੌਕੇ ਤੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਰਨੈਲ ਸਿੰਘ ਸੰਧਾ ਦੇ ਵੱਲੋਂ, ਆਓ ਦੇਖਦੇ ਹਾਂ।
ਇਹ ਦੇਖੋ, 15-16 ਜੂਨ ਦੀ ਦਰਮਿਆਨੀ ਰਾਤ ਨੂੰ ਲਗਭਗ 10-11 ਦੇ ਕਰੀਬ ਜੋ ਸਾਡੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ ਏਸੀ ਲੱਗੇ ਹੋਏ ਸੀ, ਉਹਨਾਂ ਦੇ ਪੈਨਲ ਜਿਹੜੇ ਛੱਤ ਦੇ ਉੱਪਰ ਲੱਗੇ ਹੋਏ ਸੀ, ਉਹਨਾਂ ਦੀਆਂ ਗੈਸ ਵਾਲੀਆਂ ਪਾਈਪਾਂ ਚੋਰ ਉੱਪਰੋਂ ਲੈ ਕੇ ਥੱਲੇ ਤੱਕ ਸਾਰੀਆਂ ਵੱਢ ਕੇ ਲੈ ਗਏ। ਸਾਰੇ ਦੇ ਸਾਰੇ ਜਿਹੜੇ ਹੈਗੇ ਏਸੀ ਬੇਕਾਰ ਕਰਕੇ ਚਲੇ ਗਏ।
ਕਿੰਨੇ ਕੁ ਏਸੀ ਸੀ ਜੀ?
ਏਸੀਆਂ ਦੀ ਗਿਣਤੀ 10 ਤੋਂ ਉੱਪਰ ਦੀ ਗਿਣਤੀ ਹੈਗੀ ਸਾਰੇ ਏਸੀਆਂ ਦੇ ਉੱਪਰ। ਤੇ ਲਗਭਗ ਸਾਰੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ ਏਸੀ ਲੱਗੇ ਹੋਏ ਆ।
ਤੇ ਆਪਣੇ ਹੁਣ ਤੱਕ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਆਈ ਹੁਣ ਤੱਕ ਨਹੀਂ?
ਪੁਲਿਸ ਨੂੰ ਅਸੀਂ ਜਿਹੜੀ ਹੈਗੀ ਆ ਦਰਖਾਸਤ ਦੇ ਦਿੱਤੀ ਆ। ਪੁਲਿਸ ਆਉਂਦੀ ਆ, ਮੌਕਾ ਆ ਕੇ ਉਹਨੂੰ ਕਿਹਾ ਕਿ ਮੌਕਾ ਦੇਖੋ, ਮੌਕਾ ਦੇਖ ਕੇ ਜਿਹੜਾ ਹੈਗਾ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਘਟਨਾ ਦੇ ਕੋਰਟ ਕੰਪਲੈਕਸ ਵਿੱਚ ਵੀ ਵਾਪਰਨ ਲੱਗ ਪਈ, ਆਮ ਪਬਲਿਕ ਦਾ ਕੀ ਹਾਲ ਹੋਊਗਾ? ਇਸ ਤਰ੍ਹਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਹੈਗਾ ਸਟੈਂਡ ਲਿਆ ਜਾਵੇ।
ਅੱਜ ਜੀ ਆਪਣੀ ਕਚਹਿਰੀਆਂ ਸੁਲਤਾਨਪੁਰ ਲੋਧੀ ਤੋਂ ਇਨਫੋਰਮੇਸ਼ਨ ਆਈ ਕਿ ਉੱਥੇ ਦੇਰ ਰਾਤ ਚੋਰੀ ਕੀਤੀ ਗਈ ਆ, ਜਿਵੇਂ ਏਸੀ ਦੀਆਂ ਪਾਈਪਸ ਵਗੈਰਾ ਤਕਰੀਬਨ 12 ਤੋਂ 15 ਦੇ ਜਿਵੇਂ ਏਸੀ ਦੀ ਚੋਰੀ ਹੋਈ ਆ ਪਾਈਪਸ ਵਗੈਰਾ ਦੀ, ਤਾਂ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਹੈ। ਇਹਦੀ ਡੂੰਘਾਈ ਨਾਲ ਅਸੀਂ ਜਾਂਚ ਕਰਾਂਗੇ ਤੇ ਜੋ ਬਣਦੀ ਕਾਰਵਾਈ ਕਰਕੇ ਜਲਦ ਟਰੇਸ ਕਰਾਂਗੇ ਇਸ ਵਾਰਦਾਤ ਨੂੰ।
ਇਹ ਸਰ ਜੀ, ਇੱਕ ਜਿਹੜਾ ਇਹ ਮੇਨ ਹੈਗਾ ਕਚਹਿਰੀ ਕੋਰਟ ਕੰਪਲੈਕਸ ਆ, ਇਹਦੇ ਵਿੱਚ ਵੀ ਚੋਰੀ ਜਿਹੜੀ ਹੋਣੀ ਆ, ਬਹੁਤ ਵੱਡੀ ਗੱਲ ਆ।
ਜੀ। ਜੀ।
ਇਹ ਕੀ ਕਾਰਨ ਹੈਗਾ?
ਕਈ ਵਾਰ ਹਨੇਰੇ ਵਗੈਰਾ ਦਾ ਫਾਇਦਾ ਉਠਾ ਲੈਂਦੇ ਨੇ ਚੋਰ, ਪਰ ਸਾਡੇ ਵੱਲੋਂ ਦੇਰ ਰਾਤ ਜਿਹੜੀ ਪੈਟਰੋਲਿੰਗ ਕੀਤੀ ਜਾਂਦੀ ਹੈ, ਈਵਨ 112 ਹੈਲਪਲਾਈਨ ਦੀ ਵੀ ਰਾਤ ਗੱਡੀ ਚੱਲਦੀ ਆ, ਤਾਂ ਪਰ ਫਿਰ ਵੀ ਜਿਹੜੀ ਇਹ ਵਾਰਦਾਤ ਹੋਈ, ਇਸ ਨੂੰ ਅਸੀਂ ਜਲਦ ਤੋਂ ਜਲਦ ਟਰੇਸ ਕਰਾਂਗੇ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਅਸੀਂ ਆਪਣਾ ਜਿਹੜਾ ਏਰੀਆ ਆ ਉਹਨੂੰ ਵਾਰਦਾਤ ਮੁਕਤ ਕਰੀਏ, ਜਲਦ ਤੋਂ ਜਲਦ ਟਰੇਸ ਵੀ ਕਰਾਂਗੇ ਵਾਰਦਾਤ।